ਮਿੰਟੂ ਜੀ, ਐਜੂਕੇਸ਼ਨ ਦੀ ਗੱਲ ਹੋ ਰਹੀ ਹੈ, ਅਗਲੀ ਖਬਰ ਵੀ ਐਜੂਕੇਸ਼ਨ ਨਾਲ ਹੀ ਹੈ। ਪਹਿਲੀ ਗੱਲ ਤੇ ਡਾਕਟਰ ਬਣਨਾ ਬੜਾ ਔਖਾ ਹੈ, ਜੇ ਬਣ ਜਾਈਏ ਤੇ ਤੁਹਾਨੂੰ ਪਤਾ ਹੈ, ਆਪਾਂ ਹੁਣੇ ਖਬਰ ਕੀਤੀ ਹੈ ਵੀ ਖਤਰੇ ਬੜੇ ਨੇ, ਲੋਕ ਅੱਗੇ ਕੰਮ ਵੀ ਨਹੀਂ ਕਰਨ ਦਿੰਦੇ। ਪਰ ਐਜੂਕੇਸ਼ਨ ਸਿਸਟਮ ਵੀ ਹਾਲਾਤ ਦਿਨੋਂ ਦਿਨ ਮਾੜੇ ਹੁੰਦੇ ਜਾਂਦੇ ਆ। ਕਹਿੰਦੇ ਕਿ ਪੰਜਾਬ ਦੇ ਵਿੱਚ ਸਰਕਾਰ ਨੇ ਫੈਸਲਾ ਕੀਤਾ ਕਿ ਅੱਠ ਕਾਲਜਾਂ ਨੂੰ ਖੁਦ ਮੁਖਤਿਆਰੀ ਦੇਣੀ ਹੈ, ਪਰ ਉਹਦੇ ਵਿੱਚ ਕੀ ਹੈ ਕਿ ਅਜੇ ਕੋਈ ਹੋਰ ਨੁਮਾਇੰਦਾ ਬੋਲੇ ਉਦੋਂ ਪਹਿਲਾਂ ਭਾਈ ਵਿਦਿਆਰਥੀਆਂ ਨੇ ਵਿਰੋਧ ਕੀਤਾ ਕਹਿੰਦੇ।
ਜੀ ਜੀ
ਇਹ ਪੂਰੀ ਖਬਰ ਕੀ ਹੈ?
ਜੀ ਜੀ ਗੱਲ ਇਹ ਆ ਕਿ ਹੁਣ ਜੇ ਸਿੱਖਿਆ ਦੀ ਗੱਲ ਕਰੀਏ ਹਜ਼ੂਰ, ਉਚੇਰੀ ਸਿੱਖਿਆ ਵਾਸਤੇ ਆਪਾਂ ਬਥੇਰੀਆਂ ਗੱਲਾਂ ਕਰਦੇ ਹਾਂ, ਬਥੇਰਾ ਹੰਭਲਾ ਮਾਰੀਦਾ, ਪਰ ਗੱਲ ਨਹੀਂ ਬਣ ਰਹੀ, ਕਿਉਂਕਿ ਗੱਲ ਜ਼ਿਆਦਾ ਜਿਹੜੀ ਹੈ ਨਾ ਉਹ ਗੌਲ ਗੌਲੀ ਨਹੀਂ ਜਾਂਦੀ, ਗੱਲ ਗੌਲਣੀ ਚਾਹੀਦੀ ਆ।
ਜੀ। ਬਿਲਕੁਲ।
ਹੁਣ ਮਸਲਾ ਜਿਹੜਾ ਹੈ ਉਹ ਇਹ ਆ ਕਿ ਬਈ ਅਸੀਂ ਬਿਲਕੁਲ ਨਾਕਾਮਯਾਬ ਰਹੇ ਹਾਂ।
ਹੂੰ।
ਮੈਂ ਮੰਨਦਾ, ਮੈਂ ਚਲੋ ਆਪ ਨੂੰ ਹੁਣ ਵੱਡੀ ਪੀੜ੍ਹੀ ਚੋਂ ਗਿਣ ਲਵਾਂ ਤਾਂ ਬਿਲਕੁਲ ਮੈਂ ਇਸ ਗੱਲ ਨੂੰ ਤਸਲੀਮ ਕਰਦਾ ਕਿ ਅਸੀਂ ਗੁਨਾਹਗਾਰ ਹਾਂ।
ਜੀ। ਹੂੰ।
ਇਹ ਨਹੀਂ ਮੰਨਣਗੇ, ਨਾ ਕਾਂਗਰਸੀ ਮੰਨਣ, ਨਾ ਅਕਾਲੀ ਮੰਨਣ ਤੇ ਨਾ ਝਾੜੂ ਵਾਲੇ ਮੰਨਣ, ਪਰ ਬਤੌਰ ਨਾਗਰਿਕ ਮੈਂ ਮੰਨਦਾ ਜਾਂ ਬਤੌਰ ਮੀਡੀਆ ਕਰਮ ਕਰਮੀ ਕਹਿ ਲਓ, ਮਜ਼ਦੂਰ ਕਹਿ ਲਓ, ਮੈਂ ਗੱਲ ਮੰਨਦਾ ਕਿ ਅਸੀਂ ਕੋਈ ਰੋਲ ਅਦਾ ਨਹੀਂ ਕਰ ਸਕੇ।
ਜੀ, ਬਿਲਕੁਲ। ਜੀ। ਹੂੰ।
ਜਦੋਂ ਹਜ਼ੂਰ ਵੱਡੇ ਘਰਾਂ 'ਚ ਮਤਲਬ ਕਿ ਨਿਕੰਮੇ ਨਿਕਲ ਪੈਣ ਨਾ, ਇੱਕ ਸ਼ਰਾਬ ਪੀ ਕੇ ਡਿੱਗਾ ਪਿਆ ਰੂੜੀ ਤੇ, ਦੂਜਾ ਅੱਧ ਖੜ ਜਿਹੜਾ ਉਹ ਗਲੀਆਂ 'ਚ ਤੁਰਿਆ ਫਿਰਦਾ ਤੀਵੀਆਂ ਮਗਰ,
ਜੀ। ਹੂੰ। ਜੀ।
ਤੀਜਾ ਜਿਹੜਾ ਠੀਕ ਹੈ ਨਾ ਉਹ ਜੂਆ ਖੇਡੀ ਜਾਂਦਾ।
ਹੂੰ। ਜੀ।
ਤਾਂ ਫਿਰ ਜਿਹੜੇ ਬੱਚੇ ਹੁੰਦੇ ਆ ਉਹ ਕਈ ਵਾਰ ਇਹਨਾਂ ਸਥਿਤੀਆਂ ਨੂੰ ਸਮਝ ਲੈਂਦੇ ਆ ਕਿ ਇਹਨਾਂ ਨੇ ਜਿਹੜਾ ਕੁਝ ਕਰਨਾ ਸੀ ਕਰ ਦਿੱਤਾ, ਹੁਣ ਅਸੀਂ ਅੱਗੇ ਲੱਗ ਕੇ ਤੇ ਆਪਦਾ ਕੰਮ ਜਿਹੜਾ ਬਚਿਆ ਖੁਚਿਆ ਸਾਂਭੀਏ।
ਜੀ। ਹੂੰ।
ਸਾਡੀ ਹਾਲਤ ਹੋ ਗਈ ਆ ਹੁਣ ਐਸੀ। ਪਰ ਖੁਸ਼ੀ ਦੀ ਗੱਲ ਆ ਕਿ ਘੱਟੋ ਘੱਟ ਇਹ ਪੋਸ਼ ਜਿਹੜਾ ਹੈ ਉਹ ਬੋਲਣ ਲੱਗਾ ਹੈ, ਇਹਦੇ ਨਾਲ ਕੁਝ ਸਿਆਣੀਆਂ ਆਵਾਜ਼ਾਂ ਜੁੜ ਰਹੀਆਂ ਨੇ, ਕੁਝ ਸਿਆਸੀ ਆਵਾਜ਼ਾਂ ਵੀ ਜੁੜ ਰਹੀਆਂ ਨੇ।
ਜੀ। ਬਿਲਕੁਲ, ਥੋੜ੍ਹੇ ਜਾਗਰਿਤ ਹੋਏ ਜੀ।
ਇਹ ਜਿਹੜਾ ਕਹਿ ਲਓ ਕਿ ਸਿੱਖਿਆ ਦੀ ਕ੍ਰਾਂਤੀ ਵਾਲਾ ਕੰਮ ਆ ਨਾ, ਉਹ ਇਸ ਤਰ੍ਹਾਂ ਦਾ ਹੈ ਕਿ ਇਹਨਾਂ ਨੇ ਜੋ ਯੂ ਜੀ ਸੀ ਦਾ ਹੈਗਾ ਖੜਾ, ਜਿਸ ਕੌਮੀ ਨਵੀਂ ਸਿੱਖਿਆ ਨੀਤੀ ਜਿਹੜੀ ਹੈ ਉਹਦੇ ਤਹਿਤ ਆਰ ਐਸ ਐਸ ਵਗੈਰਾ ਦੀਆਂ ਜਿਹੜੀਆਂ ਕਿਤਾਬਾਂ ਲਾਈਆਂ ਜਾ ਰਹੀਆਂ ਨੇ, ਤਾਂ ਉਹਨੂੰ ਮੰਨਦਿਆਂ ਅੱਠ ਕਾਲਜ ਜਿਹੜੇ ਸਾਡੇ ਸੀਗੇ, ਜਿਹਦੇ 'ਚ ਮਹਿੰਦਰਾ ਕਾਲਜ ਬਹੁਤ ਮਸ਼ਹੂਰ ਆ ਪਟਿਆਲੇ ਦਾ, ਇੱਕ ਸਰਕਾਰੀ ਸ਼ਾਇਦ ਗਰਲ ਕਾਲਜ ਪਟਿਆਲੇ ਦੇ, ਦੋ ਨੇ ਇਹਦੇ 'ਚ, ਦੋ ਲੁਧਿਆਣੇ ਦੇ ਆ।
ਜੀ। ਜੀ। ਜੀ, ਪਟਿਆਲੇ ਦਾ। ਹੂੰ। ਜੀ। ਹੂੰ।
ਕਿਉਂਕਿ ਅਸੀਂ ਮਤਲਬ ਕਿ ਕਹਿ ਲਓ ਕਿ ਸਾਡਾ ਇੱਕ ਛੋਟਾ ਜਿਹਾ ਮਿੰਨੀ ਜਿਹਾ ਗਰੁੱਪ ਹੈ ਜਿਹੜੇ ਉਚੇਰੀ ਸਿੱਖਿਆ ਲਈ ਅਸੀਂ ਆਪਸ ਦੇ ਵਿੱਚ ਗੱਲਬਾਤ ਕਰਦੇ ਰਹਿੰਦੇ ਹਾਂ, ਤਾਂ ਕਰਕੇ ਮੈਨੂੰ ਪਤਾ ਦੋ ਲੁਧਿਆਣੇ ਦੇ ਆ, ਇੱਕ ਮਲੇਰਕੋਟਲੇ ਦਾ ਤੇ ਬਾਕੀ ਤਿੰਨ ਹੋਰ ਲਾ ਲਓ।
ਗੱਲਬਾਤ ਕਰ ਜੀ।
ਇਹ ਜਿਹੜਾ ਸਿੱਖਿਆ ਦਾ ਕ੍ਰਾਂਤੀਕਾਰ ਆ,
ਜੀ।
ਜਾਂ ਕ੍ਰਾਂਤੀ ਦਾ ਕਹਿ ਲਓ ਕਿ ਬੁਣ, ਜਿਹੜਾ ਬੁਣਕਰ ਨਹੀਂ ਹੁੰਦਾ, ਉਹ ਆ ਇਹਨਾਂ ਚੱਕ ਕੇ ਤੇ ਉਹ ਜਿਵੇਂ ਤੁਸੀਂ ਇੱਕ ਸ਼ਬਦ ਇਸਤੇਮਾਲ ਕੀਤਾ ਖੁਦ ਮੁਖਤਿਆਰ, ਖੁਦ ਮੁਖਤਿਆਰੀ, ਮੈਂ ਖੁਦ ਮੁਖਤਿਆਰੀ ਦੇ ਹੱਕ 'ਚ ਹਾਂ ਕਿ ਯਾਰ ਸੂਬਿਆਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਆ, ਖੁਦ ਮੁਖਤਿਆਰੀ ਜਿਹੜੀ ਆ ਉਹ ਜ਼ਿਆਦਾ ਹੋਣੀ ਚਾਹੀਦੀ ਆ ਫੈਡਰਲਿਜ਼ਮ ਦੇ ਵਿੱਚ, ਠੀਕ ਹੈ ਨਾ ਜੀ।
ਜੀ। ਹੂੰ। ਜੀ। ਹੂੰ।
ਮੈਂ ਮੈਨੂੰ ਕੋਈ ਉਹ ਗੁਰੇਜ਼ ਨਹੀਂ ਹੈ ਕਿ ਮੈਂ ਕਿਸ ਤਰ੍ਹਾਂ ਦੀ ਵਿਚਾਰਧਾਰਾ ਰੱਖਦਾ ਕਿ ਜਿਹਦੇ 'ਚ ਯਾਰ ਠੀਕ ਹੈ ਨਾ ਵੱਧ ਅਧਿਕਾਰ ਹੋਣ ਸੂਬਿਆਂ ਕੋਲ, ਆਪਣੇ ਫੈਸਲੇ ਉਹ ਆਪ ਲੈ ਸਕਣ, ਠੀਕ ਹੈ ਜੀ।
ਜੀ ਜੀ ਜੀ। ਹੂੰ। ਜੀ।
ਪਰ ਇੱਥੇ ਖੁਦ ਮੁਖਤਿਆਰੀ ਤੇ ਜਿਹੜੀ ਹੈ ਨਾ, ਉਹ ਖੁਦ ਮੁਖਤਿਆਰੀ ਕਹਿ ਲਓ ਕਿ ਖੁਦ ਹੀ ਕਰਮਾਂ ਦੀ ਮਾਰੀ ਆ।
ਹੂੰ।
ਕਿਉਂ? ਕਿਉਂਕਿ ਇੱਥੇ ਜਿਹੜੇ ਆਟੋਨੋਮ ਕਾਲਜ ਹੋਣਗੇ ਉਹਦੇ 'ਚ ਕੀ ਹੋਏਗਾ ਕਿ student ਹੀ ਉਸ ਕਾਲਜ ਨੂੰ ਚਲਾਉਣਗੇ।
ਜੀ। ਚਲਾਉਣਗੇ, ਬਿਲਕੁਲ।
ਮੈਨੂੰ ਦੱਸੋ ਜ਼ਰਾ, ਤੁਹਾਡੇ ਸ਼ਹਿਰ 'ਚ ਇੱਕ ਕਾਲਜ ਆ, ਖੰਡਰ ਉਹਦੀ ਇਮਾਰਤ ਆ, ਅਧਿਆਪਕ ਪੂਰੇ ਨਹੀਂ ਹੈ, ਜੇ ਹੈਗੇ ਆ ਤਾਂ ਉਹ ਕੁਝ ਰਿਟਾਇਰ ਜਿਹੜੇ ਆ ਵਿਚਾਰੇ ਉਹ ਸੇਵਾ ਦੇਈ ਜਾਂਦੇ ਆ, ਕੁਝ ਕੱਚੇ ਰੱਖੇ ਆ।
ਜੀ। ਬਿਲਕੁਲ।
ਸਰਕਾਰੀ ਕਾਲਜਾਂ ਦੇ ਵਿੱਚ ਤੇ ਸੱਤਰ ਫੀਸਦ ਅਸਾਮੀਆਂ ਹੈ ਹੀ ਨਹੀਂ ਹੈ, ਦਸ ਫੀਸਦ ਹੋਰ ਰਿਟਾਇਰ ਹੋ ਜਾਣੇ ਨੇ ਚੌਵੀ ਪੱਚੀ ਤੱਕ, ਆ ਪੱਚੀ ਅਗਲੇ ਸਾਲ।
ਜੀ। ਜੀ।
ਤਾਂ ਬਈ ਫਿਰ ਬਚਿਆ ਕੀ? ਕੱਖ ਵੀ ਨਹੀਂ। ਤਾਂ ਗੱਲ ਇਹ ਆ ਕਿ ਬਈ ਹੁਣ ਤੁਸੀਂ ਵੇਖੋ ਕਿ ਇੱਕ ਕਾਲਜ ਹੈ, ਖੰਡਰ ਇਮਾਰਤ ਹੈ, ਇਹੋ ਜਿਹਾ ਪ੍ਰਬੰਧ ਹੈ, ਤੇ ਫੀਸ ਉਹਦੇ 'ਚ ਕਰ ਦਿੱਤੀ ਤੁਸੀਂ ਕਿ ਬਈ ਪੁੱਤ ਖੁਦ ਮੁਖਤਿਆਰ ਕਾਲਜ 'ਚ ਜੇ ਪੜ੍ਹਨਾ ਹੈ ਤੇ ਤੂੰ ਪੰਜਾਹ ਹਜ਼ਾਰ ਦੇ ਕੋਰਸ ਦਾ ਸਾਲ ਦਾ।
ਹੂੰ। ਜੀ ਜੀ। ਹੂੰ।
ਤੇ ਉੱਥੇ ਫਿਰ ਮਿੱਤਲ ਸਾਹਿਬ ਹੋਰੀ ਵੀ ਬੈਠੇ ਨੇ, ਉਹ ਕਹਿੰਦੇ ਪੁੱਤ ਆ ਜਾ ਐਲ ਪੀ ਯੂ 'ਚ ਆ ਜਾ, ਕੋਰਸ ਸੇਮ ਹੀ ਆ, ਤੇ ਵੇਖ ਇਮਾਰਤ ਵੇਖ, ਇਮਾਰਤਾਂ ਦੇ ਵਿੱਚ ਆ ਕੇ ਕਮਰੇ ਦੇਖ, ਤੇ ਫਿਰ ਅਗਲਾ ਉੱਥੇ ਜਾਏਗਾ ਕਿ ਤੁਹਾਡੇ ਕੋਲ ਆਏਗਾ?
ਜੀ। ਹੂੰ। ਬਿਲਕੁਲ। ਜੀ।
ਮੈਨੂੰ ਦੱਸੋ।
ਉਹ ਸਿੱਧੇ ਤੌਰ 'ਤੇ ਲੁੱਟ ਹੈ ਜੀ ਇੱਕ ਤਰ੍ਹਾਂ ਨਾਲ ਵੀ ਆਪਣੇ ਹਿਸਾਬ ਨੂੰ।
ਨਹੀਂ ਨਹੀਂ, ਲੁੱਟ ਤੇ ਆਪਣੀ ਥਾਂ ਤੇ ਆ, ਤਾਂ ਅਗਲਾ ਚੋਣ ਕਰਨ ਲੱਗਿਆ ਕਿ ਇੰਨਾ ਇੰਨਾ ਕਾਮਨ ਸੈਂਸ ਨਹੀਂ ਰੱਖੇਗਾ ਕਿ ਜੇ ਮੈਂ ਇੰਨੇ ਪੈਸੇ ਦੇ ਕੇ ਇੱਥੇ ਪੜ੍ਹਨੇ ਆ ਤਾਂ ਫਿਰ ਮੈਂ ਮੈਂ ਤਾਂ ਉੱਥੇ ਜਾਵਾਂ ਯਾਰ ਜਿੱਥੇ ਮੈਨੂੰ ਬਿਲਕੁਲ।
ਜੀ। ਹੂੰ। ਬਿਲਕੁਲ, ਬੈਟਰ ਚੀਜ਼ ਚੁਣੂਗਾ ਜੀ। ਹੂੰ। ਜੀ, ਫੈਸਿਲਿਟੀ ਤਾਂ ਹਰੇਕ ਬੰਦਾ ਦੇਖਦਾ ਹੈ ਜੀ।
ਤਾਂ ਇਹਦਾ ਮਤਲਬ ਕਿ ਤੁਸੀਂ ਇਹਨਾਂ ਨੂੰ ਖਤਮ ਕਰੋਗੇ। ਮੈਂ ਅੱਗੇ ਇੱਕ ਦਿਨ ਇਹਨਾਂ ਦੇ ਬੰਦੇ ਬੜੀਆਂ ਚੀਕਾਂ ਮਾਰਦੇ ਸੀ, ਮੈਂ ਕਿਹਾ ਤੁਸੀਂ ਸਰਕਾਰੀ ਕਾਲਜ ਵੇਚਣੇ ਆ, ਕਿਉਂਕਿ ਸਾਨੂੰ ਪਤਾ ਜਿਹੜੇ ਸਰਕਾਰੀ ਕਾਲਜ ਆ ਪੁਰਾਣੇ ਬਣੇ ਨੇ, ਉਹ ਆ ਗਏ ਪ੍ਰਾਈਮ ਲੋਕੇਸ਼ਨਾਂ ਤੇ।
ਹੂੰ। ਹੂੰ। ਜੀ। ਹੂੰ।
ਹੌਲੀ ਹੌਲੀ ਆ ਜੇਲ੍ਹਾਂ ਵੀ ਇਸ ਤਰ੍ਹਾਂ ਹੋਈਆਂ, ਜੇਲ੍ਹਾਂ ਆ ਗਈਆਂ ਸ਼ਹਿਰਾਂ 'ਚ।
ਹੂੰ। ਜੀ।
ਇਹਨਾਂ ਨੇ ਕੀ ਕੀਤਾ ਅਕਾਲੀਆਂ ਦੇ ਰਾਜ ਵੇਲੇ ਕਿ ਫਲਾਣੀ ਜੇਲ੍ਹ ਵੇਚ ਦਿਓ ਜੀ, ਵੇਚ ਕੇ ਸਸਤੀ ਜ਼ਮੀਨ ਲਈ ਉੱਥੇ ਉਸਾਰੀ ਕਰ ਦਿਓ।
ਹੂੰ। ਜੀ।
ਇਹੀ ਕੁਝ ਹੋਣਾ ਅਖੀਰ, ਇਹ ਇਹਨਾਂ ਨੇ ਰਿਓੜੀਆਂ ਵਟਣੀਆਂ, ਤਾਂ ਇਹਦੀ ਆਲੋਚਨਾ ਹੋ ਰਹੀ ਆ।
ਹੂੰ।
ਤੇ ਹੁਣ ਪੰਜਾਬ students union ਜਾਂ ਕੁਝ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਵਿਦਿਆਰਥੀ ਜਾਗਰੂਕ ਨੇ ਕਹਿ ਲਓ ਜਾਂ ਜੁਝਾਰੂ ਨੇ, ਉਹਨਾਂ ਨੇ ਪ੍ਰਦਰਸ਼ਨ ਕੀਤੇ ਆ।
ਜੀ। ਹੂੰ।
ਕੁਝ ਸਿਆਸਤਦਾਨ ਜਿਹੜੇ ਕਿ ਖੁਦ ਵੀ ਉਚੇਰੀ ਸਿੱਖਿਆ ਵਾਸਤੇ ਕਹਿ ਲਓ ਕਿ ਕੁਝ ਜ਼ਿਆਦਾ ਨਹੀਂ ਕਰ ਸਕੇ ਜਦੋਂ ਉਹਨਾਂ ਦੇ ਕੋਲ ਸੱਤਾ ਸੀ, ਉਹ ਬੋਲੇ ਆ, ਚਲੋ ਠੀਕ ਬੋਲੇ ਆ।
ਜੀ। ਹੂੰ। ਜੀ ਜੀ।
ਪਰ ਇਧਰੋਂ ਨਾਮ ਨਿਹਾਦ ਨੇ ਜਿਹੜੇ, ਨਾਮ ਨਿਹਾਦ ਦਾ ਇੱਕ ਫਾਰਸੀ ਦਾ ਸ਼ਬਦ ਆ, ਇਹਨੂੰ ਅਦਰਵਾਈਜ਼ ਨਹੀਂ ਲੈਣਾ।
ਹੂੰ। ਜੀ।
ਨਾਮ ਨਿਹਾਦ ਦਾ ਮਤਲਬ ਹੁੰਦਾ ਕਿ ਫੋਕਾ ਫੈਂਟਰੀ ਆ, ਨਾਮ ਦਾ ਹੀ ਆ, ਉੱਚੀ ਦੁਕਾਨ ਫੀਕਾ ਪਕਵਾਨ।
ਹੂੰ। ਜੀ। ਜੀ ਜੀ।
ਤੇ ਜਿਹੜੇ ਨਾਮ ਨਿਹਾਦ ਸਾਹਿਬ ਨੇ ਉਹ ਹਾਲੇ ਤੱਕ ਬੋਲੇ ਨਹੀਂ ਹੈ ਵੀ ਤੁਸੀਂ ਇਹਨੂੰ ਵਾਪਸ ਲਓ ਤੇ ਆਪਦੇ ਜਿਹੜਾ ਸਰਕਾਰੀ ਕਾਲਜਾਂ ਦਾ ਤੰਤਰ ਹੈ ਇਹਨੂੰ ਮਜ਼ਬੂਤ ਕਰੋ।
ਹੂੰ। ਜੀ ਜੀ। ਮਿੰਟੂ ਕੁਛ ਕਮੈਂਟ ਪੜ੍ਹ ਲਵਾਂ। ਪਰਮਜੀਤ ਜੀ, ਤੁਸੀਂ ਸਿਰਫ ਇਹੀ ਲਿਖਦੇ ਹੋ ਕਿ ਮੇਰੇ ਅੱਠ ਕਮੈਂਟ ਹੋ ਗਏ, ਮੇਰੇ ਦਸ ਕਮੈਂਟ ਹੋ ਗਏ, ਮੈਨੂੰ ਕੋਈ ਗੱਲ ਤੁਹਾਡੀ ਸਮਝ ਨਹੀਂ ਆਈ। ਬਸ ਮੈਂ ਤੁਹਾਡਾ ਇਹ ਪੜ੍ਹ ਲਿਆ ਕਿ ਤੁਹਾਡਾ ਅੱਜ ਭਾਈ ਦਸਵਾਂ ਕਮੈਂਟ ਹੈ, ਪਰ ਕੋਈ ਖਬਰ ਦੇ ਨਾਲ ਜਾਂ ਗੱਲ ਦੇ ਨਾਲ ਕਮੈਂਟ ਆ ਤਾਂ ਮੈਨੂੰ ਜ਼ਰੂਰ ਭੇਜੋ। ਵਿਕਰਮ ਜੀ ਕਹਿ ਰਹੇ ਨੇ ਕਿ ਅਸੀਂ ਅੱਜ ਲੇਟ ਹੋ ਗਏ ਹਾਂ। ਕਹਿੰਦੇ ਨੇ ਕਿ ਭਗਵੰਤ ਮਾਨ ਸਾਹਿਬ ਨੇ ਅੱਜ ਬੁਲਟ ਪ੍ਰੂਫ ਕੈਬਨ ਦੇ ਵਿੱਚੋਂ ਕਹਿੰਦੇ ਭਾਸ਼ਣ ਦਿੱਤਾ ਹੈ। ਇਹਦੇ ਇਹਦੇ ਬਾਰੇ ਕੋਈ ਗੱਲ ਹੋਈ, ਕਹਿੰਦੇ ਕੋਈ ਜਾਣਕਾਰੀ ਹੈ ਤੇ ਦੱਸੋ।
ਨਹੀਂ, ਮੈਂ ਤੇ ਦੇਖਿਆ ਹੀ ਨਹੀਂ ਸਰ। ਨਹੀਂ, ਮੈਂ ਤੇ ਮੋਦੀ ਸਾਹਿਬ ਵਾਲਾ ਭਾਸ਼ਣ ਮਸਾਂ ਸਵੇਰੇ ਸਵੇਰੇ ਸੁਣਿਆ ਜੀ, ਤੇ ਇਹਨਾਂ ਤੋਂ ਕਹਿ ਲਓ ਕਿ ਸੁਣਿਆ ਹੁਣ ਮੈਂ ਕਿ ਉਹ ਬੁਲਟ ਪ੍ਰੂਫ ਕੈਬਨ ਦੇ ਵਿੱਚੋਂ ਬੋਲ ਰਹੇ ਸੀਗੇ, ਪਤਾ ਨਹੀਂ ਸਰ।
ਜੀ
ਤਾਂ ਇੱਥੇ ਵੀਡੀਓ ਕੱਢ ਲਓ, ਮਿਲ ਜਾਏਗੀ ਜੀ, ਪਤਾ ਲੱਗ ਜਾਏਗਾ।
ਜੀ ਜੀ। ਜਗਤਾਰ ਜੀ, ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ ਬਹੁਤ ਬਹੁਤ। ਤੇਜ ਜੀ ਕਹਿ ਰਹੇ ਨੇ ਕਿ ਅੰਮ੍ਰਿਤਸਰ ਸਾਹਿਬ ਦਾ ਸਰੂਪ ਰਾਣੀ ਗਰਲਜ਼ ਕਾਲਜ ਵੀ ਸ਼ਾਮਿਲ ਹੈ ਇਹਦੇ ਵਿੱਚ ਇੱਕ।
ਹਾਂਜੀ ਹਾਂਜੀ, ਠੀਕ ਹੈ ਜੀ।
ਜੀ, ਹੋਰ ਬਹੁਤ ਸਾਰੇ ਕਾਲਜ ਵੀ ਹੋਣਗੇ, ਅੱਠ ਕਾਲਜ ਨੇ।
ਲਲਿਤ ਜੀ ਕਹਿ ਰਿਹਾ ਕਿ ਰਿਪੂ ਦਮਨ ਕਾਲਜ ਹੈ, ਅੱਸੀ ਪਰਸੈਂਟ ਸਟਾਫ ਕੰਟਰੈਕਟ ਤੇ ਨੇ ਤੇ ਜਗ੍ਹਾ ਕਾਲਜ ਦੀ ਪ੍ਰਾਈਮ ਲੋਕੇਸ਼ਨ ਤੇ। ਵੈਸੇ ਇਦਾਂ ਹੀ ਕਰਨਾ ਇਹਨਾਂ ਨੇ ਸਰ, ਇਦਾਂ ਹੀ ਕਰਨਾ ਹੈ, ਹੌਲੀ ਹੌਲੀ ਉਹਨਾਂ ਨੂੰ ਖਤਮ ਕਰਕੇ, ਕਿਉਂਕਿ ਜਦੋਂ ਅਸੀਂ ਬਚਾਉਣ ਵਾਸਤੇ ਅੱਗੇ ਨਹੀਂ ਆ ਰਹੇ, ਜਦੋਂ ਅਸੀਂ ਉਚੇਰੀ ਸਿੱਖਿਆ ਦੀ ਗੱਲ ਕਰਕੇ ਰਾਜ਼ੀ ਨਹੀਂ ਹੈ, ਉਹ ਇੱਕੋ ਗੱਲ ਹੋਏਗੀ, ਸਾਡੇ ਜਵਾਕ ਤੇ ਬਾਹਰ ਤੁਰੇ ਜਾਂਦੇ ਆ, ਤੇ ਬਾਹਰ ਵਾਲਿਆਂ ਦਾ ਵੀ ਹਾਲ ਦੇਖ ਲਓ, ਬਾਹਰ ਤੋਂ ਮੁੜੇ ਵੀ ਆਉਂਦੇ ਆ।
ਜੀ। ਹੂੰ ਹੂੰ ਹੂੰ। ਜੀ। ਹੂੰ। ਬਿਲਕੁਲ।
ਠੀਕ ਹੈ ਨਾ? ਕੀ ਗੱਲ ਆ ਕਿ ਕੱਲ੍ਹ ਨੂੰ ਹੁਣ ਮੰਨ ਲਓ ਕੈਨੇਡਾ ਹੈ, ਯੂ ਐਸ ਹੈ, ਟਰੰਪ ਵਰਗਾ ਆ ਗਿਆ, ਉਹਦੀ ਪਾਲਿਸੀ ਪਤਾ ਨਹੀਂ ਕਿਸ ਤਰ੍ਹਾਂ ਦੀ ਹੋਏਗੀ, ਕੈਨੇਡਾ ਦੀ ਪਾਲਿਸੀ ਪਤਾ ਨਹੀਂ ਕਿਸ ਤਰ੍ਹਾਂ ਦੀ ਹੋਏਗੀ, ਨਿਊਜ਼ੀਲੈਂਡ, ਆਸਟ੍ਰੇਲੀਆ, ਵੱਖ-ਵੱਖ ਦੇਸ਼ਾਂ ਦੀਆਂ ਕਿਸ ਤਰ੍ਹਾਂ ਦੀਆਂ ਪਾਲਿਸੀਆਂ ਦਸ ਸਾਲ ਬਾਅਦ ਹੋਣਗੀਆਂ।
ਜੀ।
ਪਰ ਕੀ ਤੁਸੀਂ ਆਪਣਾ ਕੋਈ ਕੋਈ ਕੰਮ ਸਾਬਤ ਛੱਡਣਾ ਹੀ ਨਹੀਂ, ਸਾਰੇ ਖਤਮ ਕਰਨੇ ਨੇ।
ਹੂੰ।
ਨਾ ਤੁਹਾਡੇ ਕੋਲ ਉਦਯੋਗ ਹੈ, ਨਾ ਤੁਹਾਡੇ ਕੋਲ ਕਾਲਜ ਆ। ਮੈਨੂੰ ਲੱਗਦਾ ਬਸ ਪਾਗਲਖਾਨੇ ਵੀ ਇੰਨੇ ਹੈਣਗੇ ਕਿ ਜਿੰਨੇ ਸਟ੍ਰੈਸ ਦੇ ਮਾਰੇ ਮੁੜ ਕੇ ਲੋਕ ਪਾਗਲ ਹੋਣਗੇ, ਉਹ ਵੀ ਆਗਰੇ ਭੇਜਣ ਭੇਜਣੇ ਪਿਆ ਕਰਨੇ ਆ।
ਬਿਲਕੁਲ ਜਾਇਜ਼ ਗੱਲ ਕਹੀ ਬਿਲਕੁਲ ਤੁਸੀਂ। ਆ ਬਾਜ ਸਿੰਘ ਜੀ ਕਹਿ ਰਹੇ ਨੇ, ਕਹਿੰਦੇ ਕਿੱਥੇ ਨਵੇਂ ਉਸਾਰਨੇ ਸੀ, ਇਹਨਾਂ ਨੇ ਤਾਂ ਪਹਿਲਾਂ ਵਾਲੇ ਨੂੰ ਵੱਢ ਧਰ ਲਿਆ।